ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਕੀ ਦੁੱਧ ਵਾਦਾ, ਕਿੰਨਵਾਂ ਸੂਆ, ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਜੀ, ਆਪਾਂ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂਜੀ।
ਅੱਜ ਦੋ ਐਨੀਮਲ ਸੇਲ ਆ, ਕਾਲੀ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਆ ਜੀ?
ਇਹ ਬਈ ਦੂਜਾ ਸੂਆ ਸੂੰਦੀ ਆ।
ਠੀਕ ਆ ਜੀ।
ਇਹ 4-5 ਦਿਨ ਲੈ ਜੂਗੀ।
ਠੀਕ ਹੈ, ਪਹਿਲੇ ਸੂਏ ਕਿੰਨਾ ਦੁੱਧ ਦੱਸਿਆ ਮਾਲਕ ਨੇ?
13 ਲੀਟਰ ਦੱਸਿਆ।
13 ਲੀਟਰ ਦੱਸਿਆ ਜੀ।
ਐਤਕੀ 14-15 ਕਿਲੋ ਦੁੱਧ ਦੇ ਦੂ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਫੇਸ ਕੁਆਲਿਟੀ ਸੋਹਣੀ ਆ, ਕ੍ਰੋਸ ਬਰੀਡ 'ਚ ਪੈਂਦੀ ਆ, ਬਾਕੀ ਕੱਦ ਕਾਠ ਚੰਗਾ ਦੇਖ ਸਕਦੇ ਹੋ। ਬਾਈ ਦੱਸਦਾ ਕਿ ਦੂਜੇ ਸੂਏ ਸੂੰਦੀ ਹੈ, ਮਾਲਕਾਂ ਨੇ ਪਹਿਲੇ ਸੂਏ 13 ਕਿਲੋ ਦੁੱਧ ਦੱਸਿਆ, ਬਾਕੀ ਤਕਰੀਬਨ ਹਫਤੇ ਦੀ ਕੱਚੀ ਆ ਜੀ। ਹਵਾਨਾ ਸੋਹਣਾ ਤਿਆਰ ਕਰਦੀ ਹੁੰਦੀ ਹੈ, ਦੇਖ ਸਕਦੇ ਹੋ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ। ਕੱਦ ਕਾਠ ਬਹੁਤ ਚੰਗਾ ਜੀ, ਹੈਵੀ ਬੋਡੀ weight ਦੀ ਆ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਗਿੱਠ ਵਾਂਗੂ ਵਿੱਥੀ ਤੇ ਲੱਗੇ ਹੋਏ ਆ, ਦੇਖ ਸਕਦੇ ਹੋ। ਹਵਾਨੇ 'ਚ ਵਲ ਢਿੱਲਾਂ ਬਹੁਤ ਨੇ, ਹਫਤੇ ਤੱਕ ਹਵਾਨਾ ਸਾਰਾ ਚੋਂ ਵਲ ਢਿੱਲਾਂ ਕੱਢ ਕੇ ਸੂਣਾ ਜੀ ਗਾਂ ਨੇ। 13-14 ਕਿਲੋ ਦੁੱਧ ਕੋਈ ਬਾਹਲਾ ਨਹੀਂ, ਆਰਾਮ ਨਾਲ ਹੀ ਦੇ ਦੂਗੀ, ਕਿਉਂਕਿ ਫੇਸ ਕੁਆਲਿਟੀ ਸੋਹਣੀ, ਕੱਦ ਕਾਠ ਚੰਗਾ ਜੀ।
ਠੰਡੀ ਸੀਲ ਪੂਰੀ ਹੈ ਬਾਈ।
ਸੀਲ ਸਾਊ ਕਰਮ ਵਾਲੀ ਪੂਰੀ ਆ, ਤੁਸੀਂ ਦੇਖ ਸਕਦੇ ਹੋ, ਚਾਹੇ ਜਵਾਕ ਚੋਈ ਜਾਣ ਜੀ, ਹਵਾਨਾ ਖਾਈਦੇ ਆ ਤਾਂ ਰੌੜ ਵਾਂਗੂ ਵੱਧਦਾ, ਦੇਖ ਸਕਦੇ ਹੋ ਤੁਸੀਂ।
ਢਿੱਲਾਂ ਢੁੱਲਾਂ ਬਹੁਤ।
ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਜੀ। ਕੀ ਮੁੱਲ ਆ ਜਾਇਜ਼ ਜੀ ਇਹਦਾ?
42,000 ਰੁਪਏ ਦੇ ਦੇਂਗੇ।
ਮਾਨਤਾਨ ਹੋ ਜੂਗਾ ਜੀ?
ਹਾਂਜੀ, ਥੋੜਾ ਬਹੁਤ ਕਰ।
42,000 ਰੁਪਇਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। 2 ਨੰਬਰ, ਇਹ ਲਾਲ ਗਾਂ ਦੀ ਕੀ ਡਿਟੇਲ ਆ ਜੀ?
ਦੂਜਾ ਸੂਆ ਇਹ ਸੂੰਦੀ ਆ ਬਈ।
ਠੀਕ, ਇਹ ਕਿੰਨੇ ਟਾਈਮ ਦੀ ਕੱਚੀ ਹੈ ਜੀ?
7-8 ਦਿਨ ਇਹ ਵੀ ਲੈ ਜੂ ਬਈ ਇਹ।
ਇਹ ਵੀ ਤੜਕੇ ਹਫਤਾ ਲੈ ਜੂ ਜੀ, ਹਫਤੇ ਕਦੀ ਕੱਚੀ ਆ। ਇਹ ਵੀ ਤੋਰ ਕੇ ਦਿਖਾਓ। ਮਾਲਕਾਂ ਨੇ ਪਹਿਲੇ ਸੂਏ ਕਿੰਨਾ ਦੁੱਧ ਦੱਸਿਆ ਜੀ?
ਇਹਦੇ ਥੱਲੇ ਵੀ 14 ਲੀਟਰ ਸੀ ਪਹਿਲੇ ਸੂਏ, 15-16 ਲੀਟਰ ਦੇ ਦੂ।
ਠੀਕ ਆ, ਪਹਿਲੇ ਸੂਏ 14 ਲੀਟਰ ਦੁੱਧ ਸੀ, ਐਤਕੀ 15-16 ਦੀ ਉਮੀਦ ਕਰਦੇ, ਜਰਸੀ 'ਚ ਪੈਂਦੀ ਆ ਜੀ। ਬਾਕੀ ਸੋਹਣੀ ਆ, ਹਵਾਨਾ ਸੋਹਣਾ ਤਿਆਰ ਕਰਦੀ ਹੁੰਦੀ, ਥਣਾਂ ਦੇ ਸਾਈਜ਼ ਸੋਹਣੇ ਆ, ਵਲ ਢਿੱਲਾਂ ਬਹੁਤ ਨੇ, ਝੋਲੀ ਸੋਹਣੀ ਆ। 7-8 ਦਿਨਾਂ ਤੱਕ ਪੂਰਾ ਟੌਪ ਦਾ ਹਵਾਨਾ ਤਿਆਰ ਕਰਨਾ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਮਾਲਕਾਂ ਨੇ ਦੂਜੇ ਸੂਏ ਦੱਸਿਆ ਜੀ। ਇੱਕ ਹਫ਼ਤੇ ਦੇ ਲਗਭਗ ਕੱਚੀ ਆ ਜੀ, ਬਾਕੀ 2-4 ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਦੁੱਧ ਸੇਵਾ ਦਾ ਹੁੰਦਾ 14-15 ਕਿਲੋ ਬਾਈ ਉਮੀਦ ਕਰਦੇ, ਜੇ ਕੋਈ ਸੇਵਾ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ, ਦੇਖ ਸਕਦੇ ਹੋ ਹੱਥੀ ਚਵਾਈ ਵਾਲੇ।
ਠੰਡੀ ਸੀਲ ਇਹ ਵੀ ਪੂਰੀ।
ਸੀਲ ਸਾਊ ਕਰਮ ਵਾਲੀ ਇਹ ਵੀ ਬਹੁਤ ਆ, ਦੇਖ ਸਕਦੇ ਹੋ ਪੂਰੀ ਸੀਲ ਸਾਊ ਆ। ਹਵਾਨਾ ਖਾਈਦੇ ਦਾ ਰਬੜ ਵਾਂਗੂ ਵੱਧਦਾ, ਦੇਖ ਸਕਦੇ ਹੋ ਸਾਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਜੀ ਥਣ।
ਦੁੱਧ ਹੋ ਸਕਦਾ 16 17 ਹੀ ਦੇ ਦੇ, ਪਰ ਆਪਾਂ 15 ਕਿਲੋ ਮੰਨ ਕੇ ਲਈ।
ਠੀਕ ਆ ਜੀ। ਬਾਈ ਕਹਿੰਦਾ ਦੁੱਧ, ਹਾਂਜੀ ਕੱਲੀਆਂ ਕੱਚੀਆਂ ਹੀ ਆ ਜੀ।
ਕੱਚੀ ਕੱਚੀ ਆ ਵੱਛੀਆਂ ਦੋਨੇ ਹੀ ਚੰਗੀਆਂ ਨੇ।
ਚੰਗੀ ਹਫਤਾ ਸੇਵਾ ਗੌਰ ਹੋ ਜੇ ਤਾਂ ਚੰਗੀਆਂ ਵੱਛੀਆਂ ਤਾਂ ਬਣ ਜਾਣੀਆਂ ਜੀ। ਚੰਗਾ ਦੁੱਧ ਵੀ ਦੇ ਦੇਣਗੀਆਂ। ਬਾਈ ਕਹਿੰਦਾ 15 ਕਿਲੋ ਆਪਾਂ ਕਹਿੰਦੇ ਆ, ਪਰ ਦੁੱਧ ਪਲੱਸ ਹੀ ਜਾਊ 15 ਤੋਂ ਜੀ। ਇਹਦਾ ਮੁੱਲ ਕੀ ਹੈ ਜੀ?
ਇਹ ਬਈ 43,000 ਰੁਪਏ ਦੇ ਦਿਆਂਗੇ।
ਠੀਕ ਆ, ਮੁੱਲ ਇਹਦਾ ਵੀ ਬਾਈ ਜਾਇਜ਼ ਜਾਇਜ਼ ਕੀਤਾ 43,000 ਰੁਪਿਆ। ਬਾਕੀ ਜਿਹੜਾ ਵੀਰ ਚੱਲ ਕੇ ਆਊਗਾ ਮੌਕੇ ਤੇ ਮਾਣ ਤਾਣ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।